ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅਦਰਕ ਦਾ ਅਚਾਰ ਬਣਾਵਾਂਗੇ। ਅਦਰਕ ਦਾ ਅਚਾਰ ਜਿਹੜਾ ਆ ਸਰਦੀਆਂ ਦੇ ਵਿੱਚ ਬੜਾ ਫਾਇਦਾ ਕਰਦਾ ਆ ਤੇ ਸਿਹਤ ਵਾਸਤੇ ਵੀ ਬਹੁਤ ਵਧੀਆ ਹੁੰਦਾ ਆ। ਅਦਰਕ ਇੱਕ ਇਹੋ ਜਿਹੀ ਚੀਜ਼ ਆ ਕਿ ਹਰ ਬਿਮਾਰੀ ਦਾ ਇਲਾਜ ਆ ਅਦਰਕ। ਤੇ ਆਓ ਆਪਾਂ ਅੱਜ ਅਚਾਰ ਬਣਾਉਂਦੇ ਆ ਅਦਰਕ ਦਾ, ਤੇ ਬਣਦਾ ਵੀ ਬਹੁਤ ਜਲਦੀ ਆ ਤੇ ਸਵਾਦ ਵੀ ਸਭ ਤੋਂ ਜ਼ਿਆਦਾ ਤੇ ਖਰਚਾ ਵੀ ਬਹੁਤ ਘੱਟ। ਤੇ ਆਓ ਮੈਂ ਤੁਹਾਨੂੰ ਦੱਸਾਂ ਅੱਜ ਕਿੱਦਾਂ ਅਚਾਰ ਬਣਾਈਦਾ ਅਦਰਕ ਦਾ, ਤੇ ਮਿਹਨਤ ਵੀ ਘੱਟ ਹੀ ਲੱਗੂਗੀ ਤੁਹਾਡੀ। ਤੇ ਆਓ ਫਿਰ ਆਪਾਂ ਨਾ ਅਦਰਕ ਲੈਨੇ ਆ। ਇਹ ਅਦਰਕ ਮੈਂ ਲਿਆ ਇੱਕ ਕਿਲੋ, ਇਹ ਸਾਫ਼ ਕਰ ਲਿਆ ਬਿਲਕੁਲ, ਧੋ ਕੇ ਪਾਣੀ ਸੁਕਾ ਲਿਆ ਇਹਦਾ। ਇਹਨੂੰ ਗਰਮ ਪਾਣੀ 'ਚ ਧੋਤਾ ਸੀ, ਥੋੜ੍ਹਾ ਜਿਹਾ ਗਰਮ ਪਾਣੀ ਦੇ ਵਿੱਚ ਧੋਈਏ ਤੇ ਬਹੁਤ ਹੀ ਸਾਫ਼ ਹੋ ਜਾਂਦਾ। ਬਾਜ਼ਾਰ 'ਚੋਂ ਆਉਂਦਾ ਆ, ਇਹਨੂੰ ਹੱਥ ਲੱਗੇ ਹੁੰਦੇ ਆ ਵੰਨ ਸੁਵੰਨੇ, ਤੇ ਇਹ ਗਰਮ ਪਾਣੀ ਦੇ ਵਿੱਚੋਂ ਗੋਭੀ ਵਾਂਗਰ ਧੁੱਪ ਜੇ ਤੇ ਬਹੁਤ ਹੀ ਵਧੀਆ ਵਾ। ਹੋ ਸਕੇ ਤੇ ਥੋੜ੍ਹਾ ਜਿਹਾ ਵਿੱਚ ਨਮਕ ਪਾ ਕੇ ਧੋ ਲਿਆ ਕਰੋ ਤੇ ਬਿਲਕੁਲ ਸੁਕਾ ਕੇ ਇਹਨੂੰ, ਤੇ ਇਸ ਤਰ੍ਹਾਂ ਜਿੱਦਾਂ ਮੈਂ ਕੱਟ ਰਹੀ ਹਾਂ ਨਾ, ਇਸ ਤਰ੍ਹਾਂ ਤੁਸੀਂ ਵੀ ਕੱਟਿਆ ਕਰੋ। ਤੇ ਇੱਦਾਂ ਹੀ ਪੀਸ ਇਹਦੇ ਜਿਹੜੇ ਆ ਬਣਨ ਤੇ ਬਹੁਤ ਹੀ ਵਧੀਆ ਅਚਾਰ ਜਿਹੜਾ ਤਿਆਰ ਹੁੰਦਾ ਏ, ਕਿਉਂਕਿ ਬਹੁਤ ਜ਼ਿਆਦਾ ਬਰੀਕ ਕਰ ਦੇਵਾਂਗੇ ਤਾਂ ਫਿਰ ਉਹ ਮਸਾਲੇ ਦੇ ਨਾਲ ਹੀ ਰਲ ਜਾਂਦੇ ਨੇ ਪੀਸ, ਫਿਰ ਅਦਰਕ ਦਾ ਟੇਸਟ ਜਿਹੜਾ ਆ ਉਹ ਨਹੀਂ ਰਹਿੰਦਾ। ਥੋੜ੍ਹੇ ਜਿਹੇ ਪੀਸ ਇੱਦਾਂ ਦੇ ਰੱਖਿਆ ਕਰੋ ਮੋਟੇ, ਕਿਉਂਕਿ ਅਦਰਕ ਦਾ ਅਚਾਰ ਜਿਹੜਾ ਆ ਬਹੁਤ ਟੇਸਟੀ ਬਣਦਾ ਆ। ਤੇ ਇਸੇ ਤਰ੍ਹਾਂ ਹੀ ਸਾਰਾ ਅਦਰਕ ਆਪਾਂ ਇੱਦਾਂ ਦਾ ਕੱਟਣਾ ਆ। ਆਹ ਦੇਖੋ, ਇਸ ਤਰ੍ਹਾਂ ਦਾ ਕੱਟਣਾ ਆ। ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਮੈਂ ਛਿੱਕੜ ਨਹੀਂ ਬਹੁਤੇ ਲਾਏ, ਕਿਉਂਕਿ ਛਿੱਕੜ ਜਿਹੜੇ ਆ ਧੁੱਪ ਕੇ ਸਾਫ਼ ਹੋ ਗਏ ਨੇ, ਬਿਲਕੁਲ ਵਧੀਆ ਹੋ ਗਏ ਨੇ ਤੇ ਲਾਹੁਣ ਦੀ ਲੋੜ ਵੀ ਨਹੀਂ ਆ ਇਹਨੂੰ। ਬਿਲਕੁਲ ਆਪਾਂ ਜਿਹੜਾ ਆ ਛਿੱਕੜਾਂ ਤੋਂ ਸਮੇਤ ਹੀ ਬਣਾ ਰਹੇ ਆ, ਬਿਲਕੁਲ ਆਪਾਂ ਛਿੱਕੜ ਨਹੀਂ ਉਤਾਰੇ। ਤੇ ਜਿਹੜਾ ਬਹੁਤੇ ਖਰਾਬ ਸੀਗੇ ਉਹ ਲਾਹਤੇ ਆ, ਤੇ ਬਾਕੀ ਸਾਨੂੰ ਉਤਾਰਨ ਦੀ ਕੋਈ ਲੋੜ ਨਹੀਂ ਪਈ ਹੈਗੀ। ਤੇ ਇਸੇ ਤਰ੍ਹਾਂ ਤੁਸੀਂ ਅਚਾਰ ਜਿਹੜਾ ਆ ਤਿਆਰ ਕਰਿਆ ਕਰੋ, ਕਿਉਂਕਿ ਸੀਜ਼ਨ ਚੱਲਣ ਡਿਆ ਆ, ਅਦਰਕ ਵੀ ਸਸਤਾ ਆ, ਤੇ ਤੁਸੀਂ ਇਹ ਜਿਹੜਾ ਅਚਾਰ ਆ ਬੜੇ ਆਰਾਮ ਨਾਲ ਤਿਆਰ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਗੱਲ ਦੱਸਾਂ, ਅਚਾਰ ਦੀਆਂ ਵੀਡੀਓ ਮੈਂ ਔਲਿਆਂ ਦਾ ਵੀ, ਔਲਿਆਂ ਦੀ ਜਿਹੜੀ ਵੀ ਆਪਣਾ ਅਚਾਰ ਆ ਉਹਦੀ ਵੀ ਮੈਂ ਪਾਵਾਂਗੀ, ਮਿਰਚਾਂ ਦੇ ਅਚਾਰ ਦੀ ਵੀ ਮੈਂ ਵੀਡੀਓ ਪਾਵਾਂਗੀ। ਤੁਸੀਂ ਇਹ ਦੇਖਿਓ ਕਿ ਮਿਹਨਤ ਵੀ ਘੱਟ ਲਾਵਾਂਗੀ ਤੇ ਅਚਾਰ ਵੀ ਬਹੁਤ ਵਧੀਆ ਬਣਦਾ ਏ। ਪਹਿਲਾਂ ਤੁਸੀਂ ਇਹ ਜਿਹੜਾ ਅਦਰਕ ਹੈ, ਇਹ ਅਚਾਰ ਜਿਹੜਾ ਇਹ ਵੇਖੋ ਕਿਵੇਂ ਬਣਿਆ। ਹੁਣ ਦੇਖੋ ਕੱਟਿਆ ਗਿਆ ਅਚਾਰ ਅਦਰਕ ਜਿਹੜਾ, ਇਹਨੂੰ ਰਾਤ ਵਾਸਤੇ ਇੱਕ ਕੱਪੜਾ ਲਿਆ ਮੈਂ ਕੋਟਨ ਦਾ, ਉਹਦੇ ਉੱਤੇ ਸੁੱਕਣੇ ਪਾ ਤਾ ਇਹਨੂੰ, ਜਾਣੀ ਸੁੱਕਣੇ ਵੀ ਕੁਛ ਨਹੀਂ, ਬਾਹਰ ਨਹੀਂ ਪਾਇਆ ਹੈਗਾ, ਇਹਨੂੰ ਅੰਦਰ ਹੀ ਟੇਬਲ ਦੇ ਉੱਤੇ ਸੁੱਕਣੇ ਪਾ ਤਾ। ਯਾਨੀ ਕਿ ਇਹਦੀ ਜਿਹੜੀ ਆਪਣੀ ਜਿਹੜੀ ਇਹਦੇ 'ਚ ਸਲਾਬ ਵਗੈਰਾ ਹੈ ਨਾ, ਉਹ ਥੋੜ੍ਹੀ ਜਿਹੀ ਸੁੱਕ ਜਾਏਗੀ। ਇਹ ਅਚਾਰ ਕਦੀ ਸਾਲ, ਦੋ ਸਾਲ, ਚਾਰ ਸਾਲ, ਪੰਜ ਸਾਲ, ਜਿੰਨੇ ਸਾਲ ਮਰਜ਼ੀ ਤੁਸੀਂ ਰੱਖੋ, ਕਦੀ ਖਰਾਬ ਨਹੀਂ ਹੋਏਗਾ। ਇਹ ਕਦੀ ਉੱਲੀ ਨਹੀਂ ਪਏਗੀ, ਕਦੀ ਕੁਛ ਨਹੀਂ ਹੋਣਾ। ਜੇ ਜਿਸ ਤਰ੍ਹਾਂ ਮੈਂ ਪਾਉਣ ਡਈ ਇਸ ਤਰ੍ਹਾਂ ਹੀ ਪਾਇਓ ਤੁਸੀਂ।
ਜੇ ਗਿੱਲਾ ਗਿੱਲਾ ਕੱਟ ਕੇ ਅਚਾਰ ਪਾਉਣਾ ਸ਼ੁਰੂ ਕਰ ਦਿੰਦੇ ਹੋ ਜਾਂ ਕਿੱਦਾਂ, ਤੇ ਫਿਰ ਉਹ ਖਰਾਬ ਹੋ ਜਾਂਦਾ ਹੈ। ਹੁਣ ਅਗਲਾ ਦਿਨ ਹੋ ਗਿਆ ਏ। ਇਹ ਅਚਾਰ ਜਿਹੜਾ ਆ ਆਪਣਾ, ਮਤਲਬ ਇਹ ਸੌਰੀ, ਇਹ ਜਿਹੜਾ ਅਦਰਕ ਹੈ, ਇਹਨੂੰ ਮੈਂ ਇਕੱਠਾ ਕਰਕੇ ਤੇ ਭਾ ਦੇ ਵਿੱਚ ਬਰਤਨ ਦੇ ਵਿੱਚ ਰੱਖ ਲਿਆ ਏ। ਇਹ ਬਹੁਤ ਹੀ ਨਾ ਡਰਾਈ ਜਿਹਾ ਹੋ ਗਿਆ, ਯਾਨੀ ਕਿ ਸੁੱਕ ਗਿਆ ਏ। ਹੁਣ ਆਪਾਂ ਇਹਦਾ ਅਚਾਰ ਤਿਆਰ ਕਰਦੇ ਹਾਂ। ਆਹ ਫਰਾਈ ਪੈਨ ਮੈਂ ਗੈਸ ਦੇ ਉੱਪਰ ਰੱਖ ਲਿਆ ਤੇ ਆਹ ਲਾਲ ਮਿਰਚਾਂ ਸਾਬਤ ਜਿਹੜੀਆਂ, ਜਿੰਨੀਆਂ ਜਿੰਨਾ ਮਸਾਲਾ ਪਾਉਣਾ ਆ ਵੱਧ ਘੱਟ ਕਰ ਸਕਦੇ ਹੋ ਤੁਸੀਂ। ਇਹ ਸਾਬਤ ਮਸਾਲੇ ਨੇ ਸਾਰੇ, ਤੇ ਇਹ ਆਪਾਂ ਜਿੰਨੇ ਜਿੰਨੇ ਚਾਹੀਦੇ ਆ ਓਨੇ ਓਨੇ ਪਾ ਸਕਦੇ ਆ। ਜੇ ਬਹੁਤ ਜ਼ਿਆਦਾ ਮਸਾਲਾ ਖਾਂਦੇ ਹੋ ਤੇ ਵੱਧ ਕਰ ਲਓ, ਨਹੀਂ ਤੇ ਆ ਦੋ ਦੋ ਚਮਚੇ ਜਿਹੜੇ ਆ ਕਿਲੋ ਅਦਰਕ ਵਾਸਤੇ ਦੋ ਦੋ ਚਮਚੇ ਪਾਈ ਜਾਓ ਹਰ ਇੱਕ ਸਮਾਨ ਦੇ, ਤੇ ਬਹੁਤ ਹੀ ਨੇ। ਇਹ ਰਾਈ ਆ, ਉਹ ਸਾਬਤ ਧਨੀਆ ਸੀ, ਇਹ ਲਾਲ ਮਿਰਚਾਂ ਨੇ ਸਾਬਤ, ਆਹ ਜੀਰਾ ਏ। ਇੱਦਾਂ ਦੋ ਦੋ ਚਮਚੇ, ਇੱਕ ਇੱਕ ਚਮਚਾ, ਜਿੰਨੇ ਵਧੀਆ ਲੱਗਦੇ ਓਨੇ ਓਨੇ ਪਾਈ ਜਾਓ, ਕੋਈ ਗੱਲ ਨਹੀਂ। ਇਹ ਕਾਲੀ ਸਰ੍ਹੋਂ ਹੈ, ਕਿਉਂਕਿ ਇਹ ਵੀ ਬਹੁਤ ਟੇਸਟ ਦਿੰਦੀ ਆ ਅਚਾਰ ਦੇ ਵਿੱਚ, ਇਹ ਵੀ ਪਾ ਕੇ ਵੇਖਿਓ ਤੁਸੀਂ। ਇਹ ਸੌਂਫ ਹੈ, ਜੇ ਤੁਹਾਡਾ ਮਨ ਕਰੇ ਤਾਂ ਜਵੈਣ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾਈ, ਤੁਸੀਂ ਪਾ ਸਕਦੇ ਹੋ। ਇਹ ਮੇਥੇ ਆ, ਕਿਉਂਕਿ ਮਸਾਲੇ ਜਿਹੜੇ ਆ ਨਾ, ਜਿੰਨੇ ਵੀ ਤੁਸੀਂ ਤੇਜ਼ ਪਾਓਗੇ ਓਨਾ ਹੀ ਅਚਾਰ ਜਿਹੜਾ ਚਟਪਟਾ ਬਣੂਗਾ। ਇਹ ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ। ਤੇ ਇਹ ਜਿਹੜੇ ਮਸਾਲੇ ਪੈ ਗਏ ਨੇ, ਛੇ ਸੱਤ ਪੈ ਗਏ ਨੇ, ਹੋਰ ਨਮਕ ਵੀ ਪੈ ਜਾਣੇ ਅਜੇ, ਅਜੇ ਹਲਦੀ ਪੈਣੀ, ਬੜਾ ਕੁਛ ਪੈਣਾ। ਤੇ ਇਹ ਜਿਹੜਾ ਅਚਾਰ ਆ ਇਹ ਬਹੁਤ ਹੀ ਵਧੀਆ ਰਹਿਣਾ ਏ। ਕਾਲੀ ਮਿਰਚ ਵੀ ਪਾ ਦਿੰਦੇ ਆ ਥੋੜ੍ਹੀ, ਕਿਉਂਕਿ ਅਦਰਕ ਜਿਹੜਾ ਹੁੰਦਾ ਨਾ, ਇਹ ਹੁੰਦਾ ਤੇਜ਼, ਇਹ ਅੱਗੇ ਹੀ ਥੋੜ੍ਹਾ ਜਿਹਾ ਨਾ ਤੁਹਾਨੂੰ ਪਤਾ ਹੀ ਆ ਤੇਜ਼ ਹੁੰਦਾ, ਯਾਨੀ ਕਿ ਕੜੱਤਣ ਵਾਲਾ ਹੁੰਦਾ। ਇਸ ਕਰਕੇ ਕਾਲੀ ਮਿਰਚ ਜਿਹੜੀ ਆ ਥੋੜ੍ਹੀ ਜਿਹੀ ਘੱਟ ਹੀ ਰੱਖਣੀ ਚਾਹੀਦੀ ਹੈ ਇਹ ਅਚਾਰ ਦੇ ਵਿੱਚ, ਮਿਰਚਾਂ ਦੇ ਅਚਾਰ ਦੇ ਵਿੱਚ ਅਤੇ ਇਹ ਅਚਾਰ ਦੇ ਵਿੱਚ ਜਿਹੜਾ ਕਾਲੀ ਮਿਰਚ ਆ ਥੋੜ੍ਹੀ ਜਿਹੀ ਘੱਟ ਹੋਵੇ ਤਾਂ ਬਹੁਤ ਹੀ ਵਧੀਆ ਕੰਮ ਚੱਲਦਾ ਹੈ। ਅਤੇ ਇਹ ਮਸਾਲੇ ਜਿਹੜੇ ਥੋੜ੍ਹੇ ਜਿਹੇ ਸੁਕਾ ਲਵਾਂਗੇ ਅਸੀਂ, ਕਿਉਂਕਿ ਇਹ ਸਲਾਬ ਜਿਹੀ ਦੂਰ ਕਰ ਦੇਵਾਂਗੇ ਇਹਦੀ ਵੀ। ਅਤੇ ਹੁਣ ਇਹ ਦੇਖੋ, ਮੈਂ ਗੈਸ ਬੰਦ ਕਰਕੇ ਅਤੇ ਹੁਣ ਮੈਂ ਪਲਟ ਲੈਂਦੀ ਹਾਂ ਪਲੇਟ ਦੇ ਵਿੱਚ। ਇਹ ਮਸਾਲਿਆਂ ਨੂੰ ਮੈਂ ਪੀਸ ਦੂੰਗੀ ਇਸੇ ਤਰ੍ਹਾਂ ਹੀ। ਮਿਰਚਾਂ ਦੀਆਂ ਡੰਡੀਆਂ ਬਿਲਕੁਲ ਲਾਹੁਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਸੇ ਤਰ੍ਹਾਂ ਹੀ ਅਚਾਰ ਜਿਹੜਾ ਬਹੁਤ ਵਧੀਆ ਬਣਦਾ ਹੈ। ਅਤੇ ਇਹ ਹੁਣ ਪਾ ਦਾਂਗੇ ਮਿਕਸੀ ਦੇ ਜੱਗ ਦੇ ਵਿੱਚ ਸਾਰਾ ਜਿਹੜਾ ਮਸਾਲਾ ਸੀ ਸਾਡੇ ਕੋਲ ਸਾਬਤ। ਹੁਣ ਆਪਾਂ ਇਹਨੂੰ ਪੀਠਣ ਦੀ ਤਿਆਰੀ ਕਰਾਂਗੇ। ਇੱਕ ਇਹਦੇ ਵਿੱਚ ਆਪਾਂ ਹੋਰ ਚੀਜ਼ ਪਾਵਾਂਗੇ, ਦਾਲਚੀਨੀ ਦਾ ਟੁਕੜਾ ਪਾ ਦਾਂਗੇ। ਇਹ ਵੀ ਬਹੁਤ ਹੀ ਵਧੀਆ ਚੀਜ਼ ਹੈ, ਕਿਉਂਕਿ ਇਹ ਵੀ ਇੱਕ ਮਸਾਲਿਆਂ ਦੇ ਵਿੱਚ ਹੀ ਆਉਂਦੀ ਹੈ। ਦਾਲਚੀਨੀ ਪਾ ਲਓ ਜਾਂ ਅਜਵਾਇਣ ਪਾ ਲਓ, ਕੁਛ ਵੀ ਪਾ ਲਓ, ਸੁੰਢ ਪਾ ਲਓ ਥੋੜ੍ਹੀ, ਵਧੀਆ ਬਣਦਾ ਅਚਾਰ ਇਹਨਾਂ ਚੀਜ਼ਾਂ ਨਾਲ। ਅਤੇ ਆਹ ਵੇਖੋ ਮਸਾਲਾ ਹੋ ਗਿਆ ਬਰੀਕ। ਵੇਖੋ ਇੱਕ ਚੀਜ਼ ਹੈ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਮੈਂ ਬਰੀਕ ਨਹੀਂ ਕੀਤਾ ਮਸਾਲਾ।
ਸਹੀ ਸਹੀ ਰੱਖਿਆ ਜਿਹੜਾ ਨਾ ਪੀਸਾਂ ਨੂੰ ਲੱਗ ਸਕੇ। ਆਹ ਦੇਖੋ, ਅਚਾਰ ਹੁੰਦਾ ਜਿਹੜੇ ਮਸਾਲਾ ਜਿਹੜਾ ਪੀਸਾਂ ਨੂੰ ਲੱਗ ਸਕੇ, ਜੇ ਨਾਲ ਖਾਧਾ ਜਾਵੇ ਰੋਟੀ ਦੇ ਤੇ ਬਹੁਤ ਹੀ ਵਧੀਆ ਲੱਗਦਾ। ਤੇ ਹੁਣ ਮੈਂ ਦੂਜੀ ਕੜਾਹੀ ਧਰੀ ਆ ਤੇ ਤੇਲ ਵੇਖੋ ਮੈਂ ਬਿਲਕੁਲ ਹਿਸਾਬ ਦਾ ਪਾਇਆ ਏ, ਕਿਉਂਕਿ ਤੇਲ ਜਿਹੜਾ ਨਾ ਤੁਹਾਨੂੰ ਮੈਂ ਦੱਸਾਂਗੀ ਵੀ ਕਦੋਂ ਇਹਦੇ 'ਚ ਪਾਉਣਾ ਹੈ ਬਹੁਤਾ। ਆਪਾਂ ਅੱਜ ਮਸਾਲਾ ਹੀ ਭੁੰਨਣ ਵਾਸਤੇ, ਸਿਰਫ ਮਸਾਲਾ ਹੀ ਬਣਾਉਣ ਵਾਸਤੇ ਤੇਲ ਪਾਉਣਾ ਏ, ਬਾਕੀ ਬਹੁਤ ਜ਼ਿਆਦਾ ਤੇਲ ਪਾਉਣ ਦੀ ਸਾਨੂੰ ਅੱਜ ਜ਼ਰੂਰਤ ਨਹੀਂ ਹੈਗੀ, ਕਿਉਂਕਿ ਯਕਦਮ ਆਪਾਂ ਤੇਲ ਜਿਹੜਾ ਗਰਮ ਕਰਕੇ ਤੇ ਇੱਕਦਮ ਪਾ ਦਈਏ ਨਾ, ਉਹ ਸਹੀ ਨਹੀਂ ਬਣਦਾ ਅਚਾਰ ਕਦੀ ਵੀ। ਥੋੜ੍ਹਾ ਜਿਹਾ ਟਾਈਮ ਮਿਲ ਜਾਏਗਾ ਅਚਾਰ ਨੂੰ, ਬਾਅਦ ਵਿੱਚ ਤੇਲ ਪਾਇਆ ਜਾਏਗਾ ਤੇ ਅਚਾਰ ਦੀ ਜਿਹੜੀ ਮਨਿਆਦ ਆ ਬਹੁਤ ਵੱਧ ਜਾਏਗੀ ਤੇ ਬਹੁਤ ਹੀ ਵਧੀਆ ਅਚਾਰ ਤਿਆਰ ਹੋਏਗਾ। ਹੁਣ ਆਹ ਦੇਖੋ, ਗਰਮ ਕੀਤਾ ਮਸਾਲਾ ਤੇ ਗੈਸ ਮੈਂ ਕਰਤਾ ਸੀ ਬੰਦ ਤੇ ਅਦਰਕ ਜਿਹੜਾ ਕੱਟਿਆ ਹੋਇਆ ਸੀ ਉਹ ਮੈਂ ਪਾ ਦਿੱਤਾ ਏ। ਇਹਨੂੰ ਆਪਾਂ ਹੁਣ ਮਿਕਸ ਕਰਾਂਗੇ। ਇਹ ਆਹ ਜਿਹੜੇ ਮਸਾਲੇ ਆ, ਹਲਦੀ ਆ, ਕਾਲਾ ਨਮਕ ਹੈ, ਚਿੱਟਾ ਨਮਕ ਤੇ ਕਸ਼ਮੀਰੀ ਲਾਲ ਮਿਰਚ ਆ, ਇਹ ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ। ਜੇ ਤੁਹਾਨੂੰ ਲੱਗਦਾ ਦੋ ਦੋ ਚਮਚੇ ਹੀ ਆ ਇਹ ਵੀ ਸਾਰਾ ਕੁਛ, ਤੇ ਚਾਰ ਚਮਚੇ ਨਮਕ ਦੇ ਚਿੱਟੇ ਵਾਲੇ ਦੇ, ਕਿਉਂਕਿ ਨਮਕ ਜਿਹੜਾ ਥੋੜ੍ਹਾ ਤੇਜ਼ ਹੀ ਹੋਵੇ ਤੇ ਅਚਾਰ ਜਿਹੜਾ ਵਧੀਆ ਲੱਗਦਾ ਹੈ। ਨਾਲੇ ਰੁਕਦਾ ਵੀ ਤਾਂ ਹੀ ਆ ਜੇ ਨਮਕ ਸਹੀ ਬਰਾਬਰ ਤੇ ਬੈਠੇ ਤੇ ਤੇਲ ਇਹਦੇ ਨਾਲ ਅਚਾਰ ਦੇ ਵਿੱਚ। ਇਹਨੂੰ ਮਿਕਸ ਕਰ ਲਵਾਂਗੇ, ਪਰ ਇਹਦੇ ਵਿੱਚ ਤੁਸੀਂ ਇੰਨਾ ਦੇਖਿਓ ਕਿ ਤੇਲ ਬਿਲਕੁਲ ਦਿਖਾਈ ਨਹੀਂ ਦੇਗਾ ਤੁਹਾਨੂੰ, ਕਿਉਂਕਿ ਤੇਲ ਅਜੇ ਅਸੀਂ ਪਾਉਣਾ ਹੀ ਨਹੀਂ ਹੈ। ਤੇਲ ਵਾਲੀ ਗੱਲ ਜਿਹੜੀ ਆ ਇਹ ਹਫ਼ਤੇ ਬਾਅਦ ਲੋੜ ਪੈਂਦੀ ਹੈ ਤੇਲ ਦੀ ਇਸ ਚੀਜ਼ ਨੂੰ। ਜੇ ਆਪਾਂ ਸਹੀ ਤਰੀਕੇ ਨਾਲ ਅਚਾਰ ਬਣਾਉਣਾ ਹੋਏ ਤੇ ਇੱਕ ਹਫ਼ਤੇ ਬਾਅਦ ਕੋਈ ਵੀ ਤੁਸੀਂ ਅਚਾਰ ਕੋਈ ਵੀ ਪਾਉਂਦੇ ਹੋ ਨਾ, ਨਾਲ ਦੀ ਨਾਲ ਤੇਲ ਬਿਲਕੁਲ ਨਹੀਂ ਪਾਉਣਾ। ਇੱਕ ਹਫ਼ਤੇ ਬਾਅਦ ਵੇਟ ਕਰਕੇ, ਇੱਕ ਹਫ਼ਤੇ ਬਾਅਦ ਧੁੱਪ ਲਗਾ ਕੇ ਜਾਂ ਜੋ ਵੀ ਆ, ਜਦੋਂ ਨਮਕ ਰਲ ਜੇ ਉਦੋਂ ਤੁਸੀਂ ਤੇਲ ਪਾ ਸਕਦੇ ਹੋ। ਥੋੜ੍ਹਾ ਕੋਸਾ ਕਰਕੇ ਤੇਲ ਠੰਡਾ ਕਰਕੇ ਫਿਰ ਤੁਸੀਂ ਜਿੰਨਾ ਮਰਜ਼ੀ ਪਾ ਲਓ। ਅਚਾਰ ਦਾ ਮਤਲਬ ਹੀ ਇਹ ਆ ਕਿ ਅਚਾਰ ਨੂੰ ਪਹਿਲਾਂ ਇੱਦਾਂ ਸੁੱਕਾ ਹੀ ਰਲਾਇਆ ਜਾਵੇ, ਨਮਕ ਰਲ ਜੇ ਪੀਸਾਂ ਦੇ ਵਿੱਚ, ਤਾਂ ਫੇਰ ਆਪਾਂ ਜਿਹੜਾ ਆ ਤੇਲ ਪਾਵਾਂਗੇ ਬਾਅਦ ਵਿੱਚ। ਹੁਣੇ ਤੇਲ ਪੈ ਗਿਆ ਤੇ ਮਸਾਲਾ ਅਲੱਗ ਹੋ ਜਾਣਾ ਤੇ ਨਮਕ ਵੀ ਅਲੱਗ ਹੋ ਜਾਣਾ ਤੇ ਪੀਸ ਉੱਦਾਂ ਹੀ ਰਹਿ ਜਾਣੇ ਆ। ਤੇ ਥੋੜ੍ਹਾ ਜਿਹਾ ਆਪਾਂ ਹੁਣ ਸਿਰਕਾ ਪਾਵਾਂਗੇ। ਸਿਰਕਾ ਵੀ ਜਦੋਂ ਤੇਲ ਪਾਉਣਾ ਉਦੋਂ ਹੋਰ ਪਾ ਸਕਦੇ ਹਾਂ ਅਸੀਂ, ਜੇ ਲੱਗਦਾ ਤੁਹਾਨੂੰ ਕਿ ਥੋੜ੍ਹਾ ਆ ਤੇ ਹੋਰ ਪਾ ਸਕਦੇ ਹਾਂ। ਇਹ ਦੋਵੇਂ ਚੀਜ਼ਾਂ ਨੂੰ ਤੇਲ, ਦੋਵਾਂ ਚੀਜ਼ਾਂ ਨੂੰ, ਤੇਲ ਨੂੰ ਤੇ ਸਿਰਕੇ ਨੂੰ ਬਾਅਦ ਵਿੱਚ ਵੀ ਪਾਇਆ ਜਾ ਸਕਦਾ ਹੈ, ਜਿੰਨਾ ਚਾਹੀਦਾ ਉਨਾ ਹੀ ਪਾ ਸਕਦੇ ਹਾਂ ਅਸੀਂ। ਹੁਣ ਤੁਸੀਂ ਦੇਖਿਆ ਮੈਂ ਚਾਰ ਪੰਜ ਚਮਚੇ ਹੀ ਪਾਏ ਆ, ਇਹ ਦੋ ਆਪਣਾ ਕਿੱਲੋ ਅਦਰਕ ਸੀ ਤੇ ਦੋ ਚਾਰ ਚਮਚੇ ਹੀ ਪਾਏ ਆ ਸਿਰਕੇ ਦੇ ਵੀ, ਦੋ ਕੜਛੀਆਂ ਤੇਲ ਪਾਇਆ ਤੇ ਦੇਖੋ ਕਿੱਦਾਂ ਸੁੱਕਾ ਅਚਾਰ ਹੈ ਇਸ ਟਾਈਮ। ਇਹਨੂੰ ਪੰਜ ਸੱਤ ਦਿਨ ਮੈਂ ਧੁੱਪ ਲਵਾਵਾਂਗੀ, ਰੱਖਾਂਗੀ, ਨਮਕ ਰਲ ਜਾਏਗਾ ਪੂਰੀ ਤਰ੍ਹਾਂ ਇਹਦੇ ਵਿੱਚ ਤੇ ਫੇਰ ਮੈਂ ਇਹਦਾ ਜਿਹੜਾ ਆ ਤੇਲ ਗਰਮ ਕਰਕੇ ਜੋ ਪਾਉਣਾ ਹੋਏਗਾ ਤੇ ਮੈਂ ਪਾਉਂਗੀ। ਜ਼ਿਆਦਾ ਦੇਰ ਵਾਸਤੇ ਇਹਨੂੰ ਭਾਵੇਂ ਦਸ ਸਾਲ ਰੱਖੋਗੇ ਅਚਾਰ ਨੂੰ, ਅਚਾਰ ਕਦੀ ਖਰਾਬ ਨਹੀਂ ਹੋਏਗਾ।
ਕਿਉਂਕਿ ਆਪਾਂ ਪਾਣੀ ਸਾਰਾ ਸੁਕਾ ਲਿਆ ਏ, ਯਕਦਮ ਤੇਲ ਨਹੀਂ ਪਾਇਆ, ਕਿਉਂਕਿ ਜੋ ਅਚਾਰ ਨੇ ਪਾਣੀ ਛੱਡਣਾ ਛੱਡ ਹੀ ਦੇਣਾ, ਜੋ ਪਤਾ ਲੱਗ ਜਾਣਾ ਲੱਗ ਹੀ ਜਾਣਾ, ਕਦੀ ਨਹੀਂ ਖਰਾਬ ਹੋਏਗਾ। ਇੱਦਾਂ ਅਚਾਰ ਪਾਓਗੇ ਤੇ ਤੁਹਾਡਾ ਅਚਾਰ ਕਦੀ ਵੀ ਖਰਾਬ ਨਹੀਂ ਹੋਏਗਾ। ਵੀਡੀਓ ਵੇਖਿਆ ਕਰੋ, RIAR FOOD channel ਦੀਆਂ ਵੀਡੀਓ ਬਹੁਤ ਸੋਹਣੀਆਂ ਹੁੰਦੀਆਂ ਜੀ, ਤੁਸੀਂ ਵੇਖਿਆ ਤੇ ਕਰੋ। ਹਰ ਚੀਜ਼ ਬਹੁਤ ਹੀ ਤਰੀਕੇ ਦੇ ਨਾਲ ਬਣਾ ਕੇ ਦੱਸੀ ਹੁੰਦੀ ਹੈ ਮੈਂ। YouTube ਦੇ ਉੱਤੇ ਚੈਨਲ ਆ ਮੇਰਾ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਾਰੀਆਂ ਚਟਣੀਆਂ ਦੀਆਂ, ਅਚਾਰ ਦੀਆਂ ਵੀਡੀਓ ਆ, ਤੇ ਜ਼ਰੂਰ ਪਾਇਆ ਕਰੋ। ਸੀਜ਼ਨ ਚੱਲਣ ਡਿਆ ਆ ਇਹਨਾਂ ਚੀਜ਼ਾਂ ਦਾ। ਹੁਣ ਆਪਾਂ ਇਹ ਡੱਬੇ ਦੇ ਵਿੱਚ ਅਚਾਰ ਜਿਹੜਾ ਆ ਪਾ ਲਵਾਂਗੇ। ਤੁਸੀਂ ਪਲਾਸਟਿਕ ਦਾ ਇੱਦਾਂ ਦਾ ਡੱਬਾ ਵੀ ਲੈ ਸਕਦੇ ਹੋ, ਕੱਚ ਦਾ ਵੀ ਲੈ ਸਕਦੇ ਹੋ, ਜੋ ਤੁਹਾਡੇ ਕੋਲ ਹੋਵੇ ਉਹਦੇ 'ਚ ਵੀ ਪਾ ਸਕਦੇ ਹੋ। ਇਹ ਕੋਈ ਗੱਲ ਨਹੀਂ ਕਿ ਇਹਦੇ 'ਚ ਖਰਾਬ ਹੁੰਦਾ ਤੇ ਉਹਦੇ 'ਚ ਹੁੰਦਾ। ਕੱਚ ਦਾ ਜਰਾ ਕੀ ਆ ਕਿ ਸਾਂਭ ਜ਼ਿਆਦਾ ਹੁੰਦੀ ਆ ਬੱਚਿਆਂ ਤੋਂ, ਲਿਆ ਸਕਦੇ ਹੋ ਤੁਸੀਂ। ਪਲਾਸਟਿਕ ਦਾ ਇੱਦਾਂ ਭਰ ਕੇ ਵੀ ਰੱਖ ਸਕਦੇ ਹੋ, ਕੋਈ ਗੱਲ ਨਹੀਂ, ਖਰਾਬ ਨਹੀਂ, ਇੰਨੀ ਛੇਤੀ ਨਹੀਂ ਕੁਛ ਵੀ ਹੁੰਦਾ। ਅਚਾਰ ਤਾਂ ਵੈਸੇ ਹੀ ਬਹੁਤ ਹੀ ਵਧੀਆ ਵਾ, ਉੱਲੀ ਵਾਲਾ ਕੋਈ ਕੰਮ ਹੀ ਨਹੀਂ ਰਿਹਾ ਇਹ, ਕਿਉਂਕਿ ਉੱਲੀ ਤਾਂ ਕਦੀ ਲੱਗ ਹੀ ਨਹੀਂ ਸਕਦੀ ਅਚਾਰ ਨੂੰ ਇਹਨੂੰ। ਆਹ ਦੇਖੋ, ਤੁਹਾਨੂੰ ਪਤਾ ਲੱਗਣ ਡਿਆ ਕਿ ਮਾੜਾ ਆਹ ਥੋੜ੍ਹਾ ਥੋੜ੍ਹਾ ਤੇਲ ਦਿਖ ਰਿਹਾ, ਤੇਲ ਵਿੱਚ ਹੈ ਹੀ ਨਹੀਂ ਆ। ਇਹ ਨਮਕ ਹੀ ਰਲਾਉਣ ਵਾਸਤੇ ਮੈਂ ਤੇਲ ਇੰਨਾ ਕੁ ਪਾਇਆ ਸੀ। ਤੇ ਮੈਨੂੰ ਉਮੀਦ ਆ ਕਿ ਇਹ ਵੀਡੀਓ ਤੁਹਾਡੇ ਜ਼ਰੂਰ ਪਸੰਦ ਆਊਗੀ। ਆਹ ਦੇਖੋ, ਅਚਾਰ ਜਿਹੜਾ ਆ ਇਹਨੂੰ ਪੰਜ ਸੱਤ ਦਿਨਾਂ ਬਾਅਦ ਜਿਹੜਾ ਆ ਧੁੱਪ ਧੁੱਪਾਂ ਲੱਗਣਗੀਆਂ, ਨਾ ਵੀ ਲੱਗਣਗੀਆਂ ਤਾਂ ਵੀ ਇਹ ਨਮਕ ਇਹਦਾ ਰਲ ਜਾਣਾ ਇਹਦੇ ਵਿੱਚ। ਤੇ ਆਪਾਂ ਹੁਣ ਡੱਬਾ ਕਰ ਦਿੰਦੇ ਹਾਂ ਬੰਦ, ਤੇ ਹਫ਼ਤੇ ਬਾਅਦ ਤੇਲ ਪਾਉਣ ਦੀ ਜ਼ਰੂਰਤ ਹੋਏਗੀ ਤਾਂ ਆਪਾਂ ਕਰਾਂਗੇ ਗਰਮ ਥੋੜ੍ਹਾ ਜਿਹਾ ਤੇਲ ਤੇ ਨਾਲ ਸਿਰਕਾ ਰਲਾਵਾਂਗੇ, ਦੋਵੇਂ ਚੀਜ਼ਾਂ ਆਪਾਂ ਪਾ ਦਾਂਗੇ ਤੇ ਬਹੁਤ ਲੰਮੀ ਇਹਦੀ ਜਿਹੜੀ ਆ ਲਾਈਫ ਹੋ ਜਾਏਗੀ ਅਚਾਰ ਦੀ। ਤੇ ਮੈਨੂੰ ਉਮੀਦ ਆ ਕਿ ਇਹ ਵੀਡੀਓ ਤੁਹਾਡੇ ਜ਼ਰੂਰ ਪਸੰਦ ਆਏਗੀ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਬੜੀ ਮਿਹਰਬਾਨੀ ਤੁਹਾਡੀ, ਸਬਸਕ੍ਰਾਈਬ ਵੀ ਕਰਿਆ ਕਰੋ। ਮਿਲਦੇ ਹਾਂ ਜੀ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ RIAR FOOD channel ਵੱਲੋਂ ਸਭ ਨੂੰ ਗੁੱਡ ਬਾਏ।